Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਨਜਾਇਜ਼ ਅਸਲੇ ਅਤੇ ਹੈਰੋਇਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਐਸਪੀ ਸੰਦੀਪ ਵਡੇਰਾ ਨੇ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਵਿਸ਼ਾਲ ਨਾਂ ਦੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ ਤੀਹ ਬੋਰ ਦਾ ਪਿਸਟਲ, ਕੁਝ ਜਿੰਦਾ ਰੌਂਦ ਬਰਾਮਦ ਕੀਤੇ ਗਏ ਅਤੇ ਪੁੱਛਗਿੱਛ ਦੌਰਾਨ ਉਸ ਵੱਲੋਂ ਕਬੂਲਿਆ ਗਿਆ ਕਿ ਉਹ ਨਸ਼ੇ ਦਾ ਕਾਰੋਬਾਰ ਵੀ ਕਰਦਾ ਹੈ ਅਤੇ ਪੁਲਿਸ ਵੱਲੋਂ ਤਿੰਨ ਕਿਲੋ ਇੱਕ ਸੌ ਅੱਠ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਇਸ ਮੌਕੇ ਐਸਪੀ ਸੰਦੀਪ ਵਡੇਰਾ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਪੰਜ ਤੇ ਛੇ ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ, ਸਾਰਿਆਂ ਨੂੰ ਪੱਤਰਕਾਰ ਭਾਈਆਂ ਨੂੰ ਪਤਾ ਹੈ, ਜਿਸ 'ਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ, ਜਿਹਦੇ ਵਿੱਚ ਇੱਕ ਅਹ, ਲੜਕੇ ਦਾ ਨਾਮ ਸੀ ਸੌਰਵ ਨਗਿਆਨ ਔਰ ਦੂਜੇ ਦਾ ਚੰਦਨ ਕੁਮਾਰ। ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ, ਜਿਹਦੇ ਸੰਦਰਭ ਦੇ ਵਿੱਚ ਤਿੰਨ ਸੌ ਛਿਆਹਠ ਨੰਬਰ ਮੁਕੱਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ। ਤੋ ਆਫੈਂਸ ਦੀ, ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ। ਮੇਰੀ ਸੁਪਰਵਿਜ਼ਨ ਦੇ ਵਿੱਚ ਨਾਲ ਡੀਐਸਪੀ ਡੀ ਔਰ ਡੀਐਸਪੀ ਸਬ ਡਿਵੀਜ਼ਨ ਸੰਜੀਵ ਕੁਮਾਰ ਜੀ। ਤੋ ਉਸ ਤਫਤੀਸ਼ ਨੂੰ ਅੱਗੇ ਵਧਦਿਆਂ ਟੈਕਨੀਕਲੀ ਔਰ ਮਨੁੱਖਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਕੀਤਾ ਵਿਸ਼ਾਲ। ਉਸ ਮੁਕੱਦਮੇ 'ਚ ਇੱਕ ਲੜਕਾ ਨੋਮੀਨੇਟ ਹੋਇਆ ਸੀ ਜਸਕਰਨ। ਤੋ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫਤੀਸ਼ ਅੱਗੇ ਚੱਲਦਿਆਂ ਸਾਡੀ ਸੀਆਈਏ ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ, ਜਿਹਦੇ ਕੋਲੋਂ ਇੱਕ ਬੱਤੀ ਅਹ ਤੀਹ ਬੋਰ ਦਾ ਸਟਾਰ ਮਾਰਕਾ ਪਿਸਟਲ ਬਰਾਮਦ ਹੋਇਆ, ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ। ਤੋ ਨਾਲ ਇਹਦੇ ਲਾਈਵ ਕਾਰਟ੍ਰਿਜਸ ਹੈਗੀਆਂ। ਜਦੋਂ ਇਸ ਕੇਸ ਦੇ ਵਿੱਚ ਤਹਿਕੀਕਾਤ ਨੂੰ ਅੱਗੇ ਤੋਰਦਿਆਂ ਤਫਤੀਸ਼ ਦੇ ਵਿੱਚ ਉਸਨੇ ਕਨਫੈਸ਼ਨ ਕੀਤਾ ਹੈ, ਤਾਂ ਉਸ ਕਨਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ ਤਿੰਨ ਕਿਲੋ ਔਰ ਇੱਕ ਸੌ ਅੱਠ ਗ੍ਰਾਮ ਹੀਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ, ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ। ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਹਾਂ। ਇਹਦੇ ਉੱਤੇ ਅਸੀਂ ਇਹਦੇ ਫਾਰਵਰਡ ਲਿੰਕੇਜ ਔਰ ਬੈਕਵਰਡ ਲਿੰਕੇਜ ਉਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ ਨਾਲ ਪੈਰਲਲ ਕਰ ਰਹੇ ਹਾਂ। ਤੋ ਇਹ ਸਿਟੀ ਸਬ ਡਿਵੀਜ਼ਨ ਸੰਜੀਵ ਕੁਮਾਰ ਦੀ ਔਰ ਡਿਸਟ੍ਰਿਕਟ ਬਟਾਲਾ ਪੁਲਿਸ ਦੀ ਬਹੁਤ ਅੱਛੀ ਉਪਲਬਧੀ ਹੈ, ਸਰਾਹਨਾਯੋਗ ਹੈ। ਉਹ ਰਾਤ ਦਾ ਟਾਈਮ ਸੀਗਾ ਜੀ। ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ, ਜਿਹਦੀ ਇੱਕ ਸੌਰਵ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ ਨੂੰ ਲੈ ਕੇ, ਕਿਉਂਕਿ ਉਹ ਬੱਚੇ ਕਿਤੇ ਸੜਕ ਸੀ, ਇਹ ਜਾ ਰਹੇ ਸੀ, ਤੋਂ ਇਸੇ ਗੱਲ ਨੂੰ ਈਗੋ ਦੀ ਉਹ ਸੀਗਾ ਔਰ ਇਸੇ ਤੇ ਕਿਉਂਕਿ ਇਹਨਾਂ ਨੇ ਫਾਇਰ ਕਰਤੇ ਔਰ ਇਹਨਾਂ ਕੋਲੋਂ ਵੈਪਨ ਵੀ ਰਿਕਵਰ ਹੋਇਆ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਵੈਪਨ ਰਿਕਵਰ ਹੋਣਗੇ। ਇਸ ਸੰਦਰਭ 'ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੁਲਜ਼ਮ ਹੈ, ਜਿਹੜਾ ਇਹ ਜਸਕਰਨ ਸਿੰਘ ਜੱਸਾ, ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।